ਅਬ ਬੰਦ ਕਰਿਆ ਰਹੀਏ ਆਗੇ ਚਲਾਤਾ ਉਹ ਜਨਾਬ ਪੁਰਾਣੇ ਮੁੱਖ ਮੰਤਰੀਆਂ ਤਪਈਆਂ ਹੋਈਆਂ ਇਹਨਾਂ ਨੂੰ ਉਹ ਅਸੀਂ ਤਾਂ ਪ੍ਰਵਾਸ ਬਸੀਨੇ ਵਾਲੇ ਹੀ ਆ ਸਾਨੂੰ ਕਾਨੂੰ ਮਸ਼ੀਨਾ ਹੀ ਲਈ ਜੰਨੇ ਹੋ ਖਾਸ ਤੌਰ ਤੇ ਮਾਵਾ ਪੈਣਾ ਬਹੁਤ ਵੱਡੀ ਗਿਣਤੀ ਚਾਹੀਆਂ ਨੇ ਔਰ ਆਇਆ ਕਰੋ ਜਰੂਰ ਆਇਆ ਕਰੋ ਆਕੇ ਨਾ ਸੁਣਿਆ ਕਰੋ ਵੀ ਕੌਣ ਕੀ ਕਹਿੰਦਾ ਕਿਉਂਕਿ ਤੁਹਾਡੇ ਬਿਨਾ ਜੇ ਘਰ ਨਹੀਂ ਚੱਲ ਸਕਦੇ ਤੁਹਾਡੇ ਬਿਨਾ ਜੇ ਚੁੱਲ੍ਹੇ ਨਹੀਂ ਚੱਲ ਸਕਦੇ ਤਾਂ ਤੁਹਾਡੇ ਬਿਨਾ ਮੁਲਕ ਵੀ ਨਹੀਂ ਚੱਲ ਸਕਦੇ ਫਿਰ ਤੁਹਾਡੇ ਬਿਨਾ ਸਾਡੇ ਵਾਲੇ ਪ੍ਰੋਗਰਾਮਸ ਤਾਂ ਆਪਾਂ ਮੈਂ ਆ ਹੀ ਜਾਇਆ ਕਰੋ ਉਧਰ ਤਾਂ ਹੁਣ ਤੁਸੀਂ ਜਾਣਦੀਆਂ ਨਹੀਂ ਉਹ ਤਾਂ ਮੈਨੂੰ ਪਤਾ ਹੈ ਉਧਰ ਕੀ ਕਰੋਗੇ ਜਾ ਕੇ ਉਹਨਾਂ ਨੇ ਤਾਂ ਘਰੀ ਜਾਣ ਕੇ ਰੱਖਤੇ ਉਹਨਾਂ ਨੇ ਤਾਂ ਸੱਥਰ ਬਿਛਾਤੇ ਉਹਨਾਂ ਨੇ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਰਤੇ ਉਹਨਾਂ ਵੱਲ ਜਾਣ ਦਾ ਕੀ ਫਾਇਦਾ ਹੋਇਆ ਬਥੇਰੇ ਮੌਕੇ ਦਿੱਤੇ ਤੁਸੀਂ ਗਈਆਂ ਹੋਵੋਗੇ ਉਹਨਾਂ ਦੀਆਂ ਰੈਲੀਆਂ 'ਚ ਵੀ ਬਥੇਰੇ ਮੌਕੇ ਦਿੱਤੇ ਵੀ ਕਿਤੇ ਜੂਨ ਸੁਧਰ ਜੇ ਕਿਤੇ ਜਵਾਬ ਕਰ ਨੌਕਰੀ ਮਿਲ ਜੇ ਨਾ ਉਹਨਾਂ ਨੇ ਵੀ ਆਪਣੇ ਉਹਨਾਂ ਨੇ ਜਮਾ ਹੀ ਨਹੀਂ ਗੋਲਿਆ اس کر کے آج جب کٹھے ہوئے ہیں میں بدان دے بچے گل کہتی سی سامنے پوزیشن دے لیڈر باجوا صاحب سی میں کہا باجوا صاحب کہیں کہتوں کتھوں آگے یار کہ باجوا صاحب کہتوں کتھوں آگے میں کہا جی اِسی اکے ہوئے اِس طرح دکھی ہو کے آئے ہوئے ہیں جی کوئی بڑا خوشی رو نہیں آئے ਜੇ ਤੁਸੀਂ ਚੱਜਦੇ ਨਿਕਲਿਆ ਹੁੰਦੇ ਸਾਨੂੰ ਆਉਣ ਦੀ ਲੋੜ ਹੀ ਨਹੀਂ ਪੈਣੀ ਸੀ ਹਾਂ ਤੁਹਾਨੂੰ ਬਧੇਰਾ ਦੇਖ ਲਿਆ ਜੀ 5 ਸਾਲ ਉਹ 5 ਸਾਲ ਆ 5 ਸਾਲ ਉਹ 5 ਸਾਲ ਜੂ ਤੁਸੀਂ ਲੁੱਟਿਓ ਹੀ ਗਏ ਹੋ ਲੁੱਟਿਓ ਹੀ ਗਏ ਹੋ ਫਿਰ ਕਿਸੇ ਨਾ ਕਿਸੇ ਨੂੰ ਤਾਂ ਉੱਠਣਾ ਪੈਣਾ ਸੀ ਨਾ ਵੀ ਚਲੋ ਯਾਰ ਆਪਾਂ ਵੀ ਕਾਗਜ਼ ਭਰ ਕੇ ਦੇਖ ਲੈਂਦੇ ਆ ਕਾਗਜ਼ੀ ਭਰਨੇ ਹੁੰਦੇ ਨੇ ਇਹਨਾਂ ਨੂੰ ਐਸੀ ਇਹਨਾਂ ਨੂੰ ਕਾਗਜ਼ ਨਹੀਂ ਭਰਨੇ ਆਉਂਦੇ ਅਸੀਂ ਵੀ ਕਾਗਜ਼ ਭਰਤੇ ਕਰ ਜੇ ਤੂੰ ਕਾਗਜ਼ ਭਰਤੇ ਚੰਨੀ ਨਾ ਚੰਨੀ ਨੋਰਾਤਾ ਕੁੱਟੀਆਂ ਨੇ ਬਾਦਲ ਨੂੰ ਘਰਾਤਾ ਸੁਖਵੀਰ ਬਾਲ ਪਤਾ ਨਹੀਂ ਕਿਤੋਂ ਹਾਰ ਗਿਆ ਮੁਜੀਠੀਏ ਤੇ ਨਜੂਦ ਸਿੱਧੂ ਇੱਕੋ ਮਸ਼ੀਨ ਚ ਰਗੜੇਗੇ ਜੇ ਤੂੰ ਕਾਗ ਜਫਰ ਨਹੀਂ ਆਗੇ ਨਾ ਫਿਰ ਸਾਰੇ ਹੀ ਮਾਂਜੇਗੇ ਮਲੂਕਾ ਹਾਰ ਗਿਆ ਪੱਟਲ ਹਾਰ ਗਈ ਜੀ ਆ ਫਲਾਨਾ ਵੀ ਹਾਰ ਗਿਆ ਜੀ ਹਾਂ ਮੈਂ ਤਾਂ ਜਿੱਦੇ ਰਿਜ਼ਲਟ ਦੇਖਦਾ ਸੀ ਮੈਂ ਕਿਹ ਕੋਈ ਬਚਿਆ ਵੀ ਐ ਨਾ ਚੋ ਯਾਰ ਜੋ ਤੁਸੀਂ ਭਾਈ ਕਮਾਲ ਕੀਤੀ ਐ ਲੋਕੋ ਜ਼ਿੰਦਗੀ ਚ ਮੈਂ ਤਾਂ ਕਦੇ ਦੇਖਿਆ ਨਹੀਂ ਆਵਦੀ ਜ਼ਿੰਦਗੀ ਚ ਸੋਚਿਆ ਵੀ ਨਹੀਂ ਸੀ ਸੱਤ ਜਨਮ ਲੈ ਲੂੰਗਾ ਹਰ ਸਾਹ ਦਾ ਧੰਨਵਾਦ ਕਹੀ ਜਾਵਾਂ ਤਾਂ ਵੀ ਤੁਹਾਡੇ ਪਿਆਰ ਦਾ ਕਰਜ਼ਾ ਨਹੀਂ ਨਹੀਂ ਮੈਂ ਲਾ ਸਕਦਾ ਸੁਣਿਆ ਅਸੀਮ ਹੈ ਵੀ ਲੋਕਤੰਤਰ ਚ ਲੋਕ ਵੱਡੇ ਹੁੰਦੇ ਨੇ ਪਰ ਅੱਖੀਂ ਅੱਖੀਂ ਦੇਖਿਆ 10 ਮਾਰਚ 2022 ਨੂੰ ਵੀ ਲੋਕ ਬਹੁਤ ਵੱਡੇ ਹੁੰਦੇ ਨੇ ਯਾਰ ਉਹ ਫਿਰਦੇ ਨੇ ਹੁਣ ਜਬਕਦੇ ਉਹ ਕਾਲੀ ਦਲ ਦੇ ਦੋ ਤਿੰਨ ਟੋਟੇ ਹੋ ਗਏ ਦੋ ਤਿੰਨ ਹੋਰ ਹੋਣਗੇ ਹੁਣ ਆਪਸ ਚ ਲੜਨ ਲੱਗ ਗਏ ਉਹ ਉਹਨੂੰ ਕੁਝ ਕਹੀ ਜਾਂਦਾ ਉਹਨੂੰ ਕਹੀ ਜਾਂਦਾ ਉਹ ਕਹਿੰਦਾ ਮੈਂ ਕਾਲੀ ਦਾ ਲਾਹ ਕਹਿੰਦਾ ਮੈਂ ਕਾਲੀ ਦਾ ਲਾਹ ਕੋਈ ਆਏ ਕਹਿੰਦੇ ਵੀ ਮੈਂ ਪੰਜਾਬ ਆ ਵੀ ਮੈਂ ਪੰਜਾਬ ਵਾਸਤੇ ਗੱਲ ਕਰੂੰਗਾ ਨਾ ਜੀ ਹੁਣ ਮੈਂ ਬਣੂੰਗਾ ਮੈਂ ਬਣੂੰਗਾ ਕਾਂਗਰਸ ਵੀ ਇਹੀ ਕਹੀ ਜਾਂਦੀ ਹੈ ਕਾਂਗਰਸ ਤਾਂ ਸੱਤ ਅੱਠ ਮੁੱਖ ਮੰਤਰੀ ਫਿਰਦੇ ਤੁਰੇ ਹੈਨਾ ਮੈਂ ਬਣੂੰਗਾ ਮੈਂ ਬਣੂੰਗਾ ਤੂੰ ਤਾਂ ਸਟੇਜ ਤੇ ਲੜ ਪੈਂਦੇ ਨੇ ਵੀ ਆਹ ਕੁਰਸੀ ਮੇਰੀ ਉਹ ਕੁਰਸੀ ਉਹਦੀ ਕਿਉਂ ਮੇਰੀ ਇੱਧਰਲੇ ਪਾਸੇ ਕਿਉਂ ਉਹਦੀ ਇੱਧਰਲੇ ਪਾਸੇ ਕਿਉਂ ਐਂ ਲੜ ਪੈਂਦੇ ਨੇ ਇਹਨਾਂ ਦੀਆਂ ਲੜਾਈਆਂ ਕੁਰਸੀਆਂ ਦੀਆਂ ਨੇ ਸਾਡੀਆਂ ਲੜਾਈਆਂ ਆਮ ਲੋਕਾਂ ਦੀ ਜ਼ਿੰਦਗੀ ਦੀਆਂ ਨੇ 55000 ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਤੁਹਾਡਾ ਪੁੱਤ ਖੜਾ ਹੈ ਤੁਹਾਡਾ ਭਾਈ ਖੜਾ ਹੈ 55000 ਸਰਕਾਰੀ ਨੌਕਰੀਆਂ ਤੁਹਾਡੇ ਚ ਵੀ ਆਉਣਗੇ ਜਿਨ੍ਹਾਂ ਦੇ ਰਿਸ਼ਤੇਦਾਰਾਂ ਨੂੰ ਜਾਂ ਕਿਸੇ ਦੇ ਕਰਦਿਆਂ ਨੂੰ ਕੋਈ ਨੌਕਰੀ ਮਿਲੀ ਹੋਊ 1 ਰੁਪਈਆ ਸਾਬਤ ਕਰ ਦਿਓ ਕਿ 1 ਰੁਪਈਆ ਲੱਗ ਗਿਆ ਯਾਰ ਭਗਵਾਨ ਸਤਿਵੰਨ ਨੂੰ ਚਾਹ ਪੀਉਣੀ ਪੈਗੀ 1 ਰੁਪਈਏ ਦੀ ਨੌਕਰੀ ਤਾਂ ਮਿਲ ਗਈ ਪਰ ਭਾਂਤਮਾਨ ਨੂੰ 1 ਰੁਪਏ ਦੀ ਚਾਹ ਪੀਣੀ ਪੈਗੀ ਸਾਬਤ ਕਰ ਦਿਓ ਜੀ ਇਹ ਗੱਲ ਕਹਿਣੀ ਬਹੁਤ ਸੌਖੀ ਹੈ ਜਨਾਬ ਨਿਭਾਉਣੀ ਬਹੁਤ ਔਖੀ ਹੈ ਸੱਚੀ ਨੀਤ ਨਾਲ ਕੰਮ ਕਰਨਾ ਚਾਹੀਦਾ ਫਿਰ ਜੇ ਆ ਅਸੀਂ ਵੀ ਐ ਕਰਨ ਲੱਗ ਗਏ ਫਿਰ ਉਹਨਾਂ 'ਚ ਤੇ ਆਪਣੇ 'ਚ ਫਰਕ ਹੀ ਰਹਿ ਗਈ ਫਰਕ ਕੀ ਰਹਿ ਗਿਆ ਫਿਰ ਲੋਕ ਕਹਣਗੇ ਯਾਰ ਫਿਰ ਉਹ ਉਹਨਾਂ ਤੋਂ ਖੜਾ ਛੜਾਉਣ ਵਾਸਤੇ ਇਹ ਲਿਆਏ ਸੀ ਇਹ ਵੀ ਉਹੇ ਜੇ ਨਿਕਲੇ ਯਾਰ ਕੁਝ ਤਾਂ ਡਿਫਰੈਂਟ ਹੋਵੇ ਕੁਛ ਤਾਂ ਨਵਾਂ ਹੋਵੇ ਫਿਰ ਉਹੀ ਬਿਜਲੀ ਉਹੀ ਜੈਂਪਰ ਉਹੀ ਤਾਰਾਂ ਉਹੀ ਫਿਊਜ ਉਹੀ ਟਰਾਂਸਫਾਰਮਰ ਉਹੀ ਗ੍ਰਿਡ ਆਉਂਦੀ ਐ ਨਾ ਫਿਰ ਦਿਨੇ ਮੋਟਰ ਵਾਲੀ ਰਾਤ ਨੂੰ ਮੱਛਰ ਤੋਂ ਗੋਡੇ ਖਵਾਉਣ ਦੀ ਲੋੜ ਤਾਂ ਨਹੀਂ ਪੈਂਦੀ ਸੱਪਾਂ ਦੀਆਂ ਸਿਰੀਆਂ ਦੀ ਮੱਦਨ ਦੀ ਲੋੜ ਤਾਂ ਨਹੀਂ ਪੈਂਦੀ ਦਿਨੇ ਹੀ ਦੇ ਦੋ ਆਪੇ ਘਰੇ ਆਵੇ ਉਹ ਆਪੇ ਆ ਕੇ ਔਰ ਕਿੰਨਾ ਸੋਹਣਾ ਹਸਤਲ ਬਣਾਇਆ ਤੂੰ ਜਾ ਕੇ ਆਇਓ ਮੈਂ ਕਹੇ ਨਹੀਂ ਕਹਿੰਦਾ ਕਿ ਬਿਮਾਰ ਹੋ ਕੇ ਜਾਣਾ ਹੁੰਦਾ ਬੈਸੀ ਜਾ ਕੇ ਵੀ ਦੇਖ ਕੇ ਆਓ ਵੀ ਇੰਨੇ ਸੋਹਣੇ ਕੈਨੇਡਾ ਅਮਰੀਕਾ ਚ ਤਾਂ ਮੈਂ ਦੇਖੇ ਸੀਗੇ ਇਹ ਹਸਤਾਲ ਜੋ ਫੈਸਿਲਿਟੀਆਂ ਜੋ ਮਸ਼ੀਨਾਂ ਡਾਕਟਰ ਸਾਹਿਬ ਇੱਕ ਤਾਂ ਸਾਡੇ ਦੋਨੇ ਹੀ ਡਾਕਟਰ ਨੇ ਨਾ ਆ ਵੀ ਡਾਕਟਰ ਹੈ ਉਧਰ ਉਹ ਵੀ ਡਾਕਟਰ ਸਾਡੇ ਡਾਕਟਰਾਂ ਨਾਲ ਠੀਕ ਹੈ ਸਾਡੀ ਡਾਕਟਰ ਬਲਜੀਤ ਕੌਰ ਵੀ ਹੈ ਡਾਕਟਰ ਆਮਨ ਅਮ ਜੋ ਤਾਂ ਰੋੜ ਆਪਣੀ ਮੋਗੇ ਵਾਲੀ ਹੈ ਡਾਕਟਰ ਤਾਂ ਖਾਸੇ ਨੇ ਆਪਣੇ ਕੋਲੇ 13 14 ਡਾਕਟਰ ਐਮ ਐਲ ਏ ਨੇ ਤੋਂ ਮਤਲਬ ਥੋੜੀ ਸਿਹਤ ਨੂੰ ਕੋਈ ਖਤਰਾ ਨਹੀਂ ਸੋ ਫੇਰ ਉਹੀ ਕਹਿਣਾ ਚੰਗੇ ਭਲੇ ਡਾਕਟਰ ਸੀ ਚੰਗੇ ਬਲੇ ਕਲੀਨਿੰਗ ਚੱਲਦੇ ਸਾਨੂੰ ਕੀ ਲੋੜ ਸਿੱਧਰ ਆਉਣ ਦੀ ਜੇ ਕਿਤੇ ਇਹਨਾਂ ਦੀਆਂ ਕਰਤੂਤਾਂ ਠੀਕ ਨਿਕਲਿਆ ਆਉਂਦੀਆਂ ਤਾਂ ਐ ਆ ਜੀ ਹੁਣ ਕਹਿੰਦੇ ਕਿਉਂ ਆ ਗਏ ਅਸੀਂ ਕਿ ਹੁਣ ਤਾਂ ਆ ਗਏ ਫਿਰ ਹੁਣ ਕੰਮ ਵੀ ਸਿੱਖ ਗਏ ਹੁਣ ਨਹੀਂ ਹੁਣ ਤਾਂ ਮੈਂ ਕਹਾਂ ਕੰਮ ਵੀ ਸਿੱਖ ਗਏ ਪੌਣੇ 4 ਸਾਲ ਹੋਣ ਲੱਗੇ ਨੇ ਮੁੱਖ ਮੰਤਰੀ ਬਣਿਆ ਨੂੰ ਹੁਣ ਨਹੀਂ ਐ ਕਹਿ ਸਕਦੇ ਵੀ ਤਜਰਬਾ ਨਹੀਂ ਹੈਗਾ ਤੇਰਬਾ ਦੀ ਉਥੇਰਾ ਹੋ ਗਿਆ ਹੁਣ ਲੋਕ ਵੀ ਕਹਿਣ ਲੱਗੇ ਕਹਿੰਦੇ ਮੇਰੇ ਕੰਨ ਜੇ ਚ ਕਹਿ ਦਿੰਦੇ ਨੇ ਸਿੱਧਾ ਤਾਂ ਨਹੀਂ ਕਹਿੰਦੇ ਜਦੋਂ ਗੱਡੀ ਚ ਨੇੜੇ ਤੜੇ ਜਾਣਾ ਗਾਹਾਂ ਦੀ ਤਿਆਰੀ ਕਰ ਲੋ ਗਾਹਾਂੜੀ ਬਸ ਗਾਹਾਂੜੀ ਬਸ ਮੈਂ ਕਿਹਾ ਤਿਆਰੀ ਹੋਈ ਆ ਮੇਰੀ ਕਾਹਦੀ ਤਿਆਰੀ ਐ ਲੋਕ ਸੇਵਾ ਕਰਨੀ ਐ ਜਿੰਨਾ ਮੌਕਾ ਇੱਧਰ ਮਿਲਿਆ ਓਨਾ ਇੱਥੇ ਦੇ ਦਾਂਗੇ ਜੇ ਗਾਹਾਂ ਦੇ ਦੋਂਗੇ ਹੋਰ ਕਰ ਲਾਂਗੇ ਸਕੂਲਾਂ ਦੀ ਗੱਲ ਕਰ ਲੈਨੇ ਆ ਸਕੂਲਾਂ 'ਚ ਕੌਣ ਪੜਦਾ? ਗਰੀਬਾਂ ਦੇ ਬੱਚੇ। ਕੀ ਕਰਨ ਜਾਂਦੇ ਸੀ ਉੱਥੇ? ਸਕੂਲ ਦੀ ਹਾਲਤ ਕੀ ਸੀ ਜਨਾਬ? ਕੀ ਕਰਨ ਜਾਂਦੇ ਸੀ ਦਲੀਆ ਖਾਣ। ਮਿੱਡੇ ਮੀਲ ਬਸ। ਜਿਹੜੇ ਭਾਈ ਰੱਜਦੇ ਪੁੱਜਦੇ ਸੀ ਜਿਨ੍ਹਾਂ ਕੋਲੇ ਪੈਸੇ-ਪੂਸੇ ਸੀ ਉਹ ਤਾਂ ਪ੍ਰਾਈਵੇਟ 'ਚ ਪੜਾਉਂਦੇ ਸੀ। ਉਹ ਤਾਂ ਸਰਕਾਰੀ ਵੱਲ ਮੂੰਹ ਨਹੀਂ ਕਰਦੇ। ਗਰੀਬਾਂ ਦੇ ਬੱਚਿਆਂ ਨੂੰ ਜਾਣਾ ਪੈਂਦਾ ਸੀ। ਹੁਣ ਐਨੇ ਫਤਿਹਾਂ ਬਣਾਤੇ ਸਰਕਾਰੀ ਸਕੂਲ ਕਿ ਸਰਕਾਰੀ ਸਕੂਲਾਂ ਦੇ ਬੱਚੇ ਹੁਣ 500 800 805 805 ਬੱਚੇ NEET ਦਾ ਪੇਪਰ ਕਲੀਅਰ ਕਰਕੇ ਸਰਕਾਰੀ ਸਕੂਲਾਂ ਦੇ ਡਾਕਟਰ ਬਣਨਗੇ ਹੁਣ 446 ਬੱਚੇ JEE ਦਾ ਪੇਪਰ ਕਲੀਅਰ ਕਰਕੇ ਔਖਾ ਸਭ ਤੋਂ ਔਖਾ ਟੈਸਟ ਹੈ ਜੋ 44 ਬੱਚੇ ਜੇਈ ਐਡਵਾਂਸ ਦਾ ਪੇਪਰ ਕਲੀਅਰ ਕਰ ਗਏ ਉਹ ਚੱਕਣਗੇ ਉਹਨਾਂ ਗਰੀਬੀਆਂ ਜਦੋਂ ਉਹ ਨਾ ਕਰੋੜ ਕਰੋੜ ਰੁਪਏ ਦੇ 80 80 ਲੱਖ ਰੁਪਏ ਦੇ ਪੈਕੇਜ ਤੇ ਕੰਪਨੀਆਂ ਨੇ ਕਿਹਾ ਵੀ 80 ਲੱਖ ਰੁਪਏ ਸਾਲ ਦਾ ਦੇਵਾਂਗੇ ਸਾਡੇ ਨਾਲ ਸਾਈਨ ਕਰ ਲਾ ਉਹਦੇ ਗਰੀਬੀ ਚੱਕੀ ਜਾਊਗੀ ਇਲਨੀਲੇ ਕਾੜਾ ਨਾਲ ਪੀਲੇ ਕਾੜਾ ਨਾਲ ਲਾਲ ਕਾੜਾ ਨਾਲ ਨਹੀਂ ਚੱਕੀ ਜਾਣੀ ਜਨਾਬ ਉਹਦੇ ਗਰੀਬੀ ਚੱਕੀ ਜਾਊਗੀ ਉਹਨਾਂ ਦੇ ਜਵਾਕਾਂ ਨੂੰ ਪੜਾ ਦੋ ਆ ਮਾਮਾ ਕੀ ਕਹਿੰਦੀਆਂ ਨੇ ਮੈਂ ਰੋਜ਼ ਮਾਮਾ ਨੂੰ ਹੀ ਮਿਲਦਾ ਇਹ ਕਹਿੰਦੀਆਂ ਪੁੱਤ ਸਾਡੀ ਤਾਂ ਜਿਵੇਂ ਔਖੀ ਸੌਖੀ ਹੋਣ ਲੰਗੀ ਜਿੰਨੀ ਕੁ ਰਹੇਗੀ ਲੰਘ ਜੂ ਜਵਾਕਾਂ ਦਾ ਕਰਦੇ ਕੁਝ ਸਾਡੇ ਜਵਾਕਾਂ ਨੂੰ ਕਿਤੇ ਕੰਮ ਤੇ ਲਾ ਦੇ ਸਾਡੇ ਜਵਾਕ ਪੜ੍ਹ ਲਿਖ ਕੇ ਫੇਰ ਘਰੇ ਮੁੜ ਆਏ ਮੈਂ ਕਹਿੰਨਾ ਬੇਬੇ ਬਸ ਲੱਗਿਆ ਹੋਇਆ ਕੋਈ ਗੱਲ ਨਹੀਂ ਡਿਗਰੀਆਂ ਦਿਖਾਓ ਮੈਨੂੰ ਉਹਨੂੰ ਕੋ ਪੇਪਰ ਦਿਓ ਤੇ ਲਾਉਣਿਆਂ ਤੁਹਾਡੇ ਕੋਲੇ ਤੁਹਾਡੇ ਹੱਕ ਦੀ ਫੈਸਲੇ ਲਾਵਾਂਗੇ ਤੇ ਇਨਾਂ ਮਾਵਾਂ ਨੂੰ ਫਿਕਰ ਇਹ ਹੈ ਵੀ ਚਲ ਸਾਡੀ ਤਾਂ ਲੰਘੀ ਅੱਧ ਪਚਾਦ ਰਹਿ ਗਈ ਘਟੁਕਟ ਅਸੀਂ ਆਖਾਂਦੇ ਸਾਹਮਣੇ ਸਾਡੇ ਘਰ ਨੂੰ ਸਾਡੀ ਕਬੀਲਦਾਰੀ ਨੂੰ ਲੀਤ ਚੜਦਾ ਤਾਂ ਦੇਖ ਜੀਏ ਆਹ ਦੁੱਖ ਹੈ ਆਹ ਦੁੱਖ ਹੈ ਬਸ ਇਨੂੰ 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 ਪਤਾ ਤਾਂ ਇਨੂੰ ਕੀ ਹੁੰਦਾ ਹੈ ਇਨੂੰ ਜਦੋਂ ਪਟੋਕਰ ਚੱਕਦੇ ਆ ਨਾ ਜਿਹੜਾ ਥੱਲੇ ਕੱਪੜਾ ਹੁੰਦਾ ਗੋਲ ਜਾਂ ਉਹਨੂੰ ਇਨੂ ਕਹਿੰਦੇ ਐ ਇਨੂ ਧਰ-ਧਰ ਕੇ ਨਾ ਇੱਥੋਂ ਵਾਲ ਉੱਡ ਗਏ ਟੜ ਕੇ ਗੋਹੇ ਵਾਲਾ ਟੋਕਰਾ ਦੁਪਹਿਰੇ ਚਰੀ ਚਰੀ ਦੀ ਪੰਡ ਆਥਣੇ ਲੱਕਣਾ ਇਨੂ ਹੀ ਰਹਿੰਦਾ ਸਿਰ ਤੇ ਮਤਲਬ ਇੱਥੋਂ ਵਾਲ ਉੱਡ ਗਏ ਮੈਨੂੰ ਦਿਖਾਏ ਇੱਕ ਮਾਂ ਨੇ ਕਹਿੰਦੀ ਪੁੱਤ ਦੇਖੀ ਆ ਇਨ ਨੂੰ ਨੇ ਦਾਗ ਪਾਏ ਹੋਏ ਨੇ ਇਨ ਇਨੂਆ ਕਰਕੇ ਸਾਰੀ ਉਮਰ ਇਨੂ ਹੀ ਨਹੀਂ ਲਿਹਾਜੀ ਕਦੋਂ ਤਰੱਕੀ ਕਰਾਂਗੇ ਯਾਰ ਕਦੋਂ ਕਰਾਂਗੇ ਆ ਹੋਣੀ 15 ਅਗਸਤ ਲੰਘ ਕੇ ਹਟਿਆ 78ਵਾਂ ਕਹਿੰਦੇ ਆਇਆ ਸੀਗਾ ਆਪਣਾ ਆਜ਼ਾਦੀ ਦਾ ਦਿਨ ਆਜ਼ਾਦੀ ਆ ਗਈ ਕਿੱਥੇ ਆ ਗਈ ਜੱਦੀ ਯਾਰ ਆਜ਼ਾਦੀ ਕਿੱਥੇ ਆ ਗਈ 23 23 ਸਾਲ ਦੀ ਉਮਰ ਚ ਭਗਤ ਸਿੰਘ ਹੋ ਰਿਹਾ ਸ਼ਹੀਦ ਹੋ ਗਏ ਆਜ਼ਾਦੀ ਕਿੱਥੇ ਆ ਆਜ਼ਾਦੀ ਉਹਦੇ ਮੰਨਾਂਗੇ ਜਿੱਦਾਂ ਕਚੈਰੀਆਂ 'ਚ ਬਿਨਾ ਪੈਸਿਆਂ ਤੋਂ ਲੋਕਾਂ ਦੇ ਕੰਮ ਹੋਣ ਲੱਗ ਗਏ ਆਜ਼ਾਦੀ ਉਹਦੇ ਮੰਨਾਂਗੇ ਜਿੱਦਾਂ ਸਰਕਾਰੀ ਸਕੂਲਾਂ 'ਚ ਪੜ੍ਹ ਕੇ ਬੱਚੇ ਵੱਡੇ ਅਫਸਰ ਬਣਨ ਲੱਗ ਗਏ ਆਜ਼ਾਦੀ ਉਹਦੇ ਮੰਨਾਂਗੇ ਜਿੱਦਾਂ ਥਾਣਿਆਂ ਦੇ ਵਿੱਚ ਗਰੀਬ ਦੀ ਰਿਪੋਰਟ ਬਿਨਾ ਕਿਸੇ ਸਿਫਾਰਿਸ਼ ਤੋਂ ਲਿਖੀ ਜਾਣ ਲੱਗੀ ਆਜ਼ਾਦੀ ਉਹਦੇ ਮੰਨਾਂਗੇ ਕਾਦੀ ਆਦੀ ਹੁਣ ਦੇਖੋ ਲੈ ਅੱਜ ਐਨਾਉਂਸ ਕਰ ਦਿੰਨੇ ਆ ਵੀ ਇੰਗਲੈਂਡ ਨੇ ਬੀਜੇ ਖੋਲਤੇ ਸਣੇ ਬੁੜੀਆਂ ਨੇ ਪਾਸਪੋਰਟ ਫੜਾ ਦੋਂਗੇ ਵੀ ਕੱਢੋ ਯਾਰ ਇੱਥੋਂ ਕੱਢੋ ਯਾਰ ਕਿਰਾ ਕੱਢੋ ਯਾਰ ਇਹ ਥੱਲਵਾਓ ਸਾਡਾ ਪੀਜਾ ਥਿੰਗਲੈਂਡ ਵਾਲਿਆਂ ਨੂੰ ਕੱਢਣ ਲਈ ਮਰੀ ਗਏ ਆ ਪਹਿਲਾਂ ਫਿਰ ਜੇ ਇੰਨੇ ਚੰਗੇ ਸੀ ਉਹ ਹੁਣ 40 40 ਲੱਖ ਦੇ ਕੇ ਜਾਣੇ ਆ ਤੂੰ ਉਹਨਾਂ ਨੂੰ ਇੱਥੇ ਰੱਖ ਲੈਂਦੇ ਫਿਰ ਭਗਤ ਸਿੰਘ ਹੋਰੀ ਵੀ 90 90 ਸਾਲ ਦੀ ਜ਼ਿੰਦਗੀ ਚਾ ਲੈਣਦੇ ਜੀ ਉਹ ਕਿਉਂ ਹੀਰੇ ਸੀ ਸ਼ਹੀਦ ਕਰਾ ਲਈ ਫਿਰ ਆਪਦੇ ਦੁਨੀਆ ਚੰਤੇ ਚੜ ਗਈ ਉਮਰੀ ਕਾਲੇ ਮੰਗਲ ਗ੍ਰਹਿ ਤੇ ਪਲਾਟ ਕੱਟਣ ਨੂੰ ਫਿਰਦੇ ਆ ਸਾਥੋਂ ਸੀਵਰੇ ਦੇ ਟੱਕਣ ਨਹੀਂ ਪੂਰੇ ਹੋ ਰਹੇ ਸਮਸ਼ਾਨ ਕਾਢਦਿਆਂ ਕੰਨ ਚੇ ਚੱਕਣੀਆਂ ਨਹੀਂ ਜੀ ਤੋਬਾ ਠੀਕ ਕਰ ਦੋ ਇੱਥੇ ਖੜਿਆ ਹਜੇ ਤੱਕ ਉਹ ਕੋਈ ਸਕੂਲ ਬਣਾ ਆ ਹੁਣ ਉਹ ਕੀ ਇਹਦਾ ਨਾਮ ਆਕਾਲੀ ਉਹ ਹੁਣ ਤਾਂ ਉਹ ਆਕਾਲੀ ਦਲ ਵੀ ਦੋ ਬਣ ਗਏ ਨਾ ਹੁਣ ਮੈਂ ਉਹਨੂੰ ਕਿਹੜਾ ਧੜਾ ਕਹਾ ਮੈਨੂੰ ਇਹ ਨਹੀਂ ਪਤਾ ਲੱਗ ਰਿਹਾ ਸੁਖਵੀਰ ਬਾਦਲ ਕਦਾਂ ਜਦੋਂ ਮੈਂ ਜਾਣਾਂ ਮੈਂ ਜਿੱਦ ਵਰ ਦੇਖਦਾ ਸਾਰੇ ਕੰ ਬਦਲ ਸਾਹਿਬ ਨੇ ਕਰਾਏ ਹੋਏ ਨੇ ਫੇ ਵੋਟਾ ਕਿਉਂ ਨਹੀਂ ਭਾਈ ਇਹ ਲੋਕ ਨੇ ਇਹ ਨਹੀਂ ਦੇਖਦਾ ਵੀ ਸਾਰੀ ਲੁੱਟੀ ਬਦਲ ਸਾਹਿਬ ਨੇ ਕੀਤੀ ਹੋਈ ਹੈ ਜਦੋਂ ਬਰਗਾੜੀ ਵਿੱਚ ਦੀ ਲੰਘਦਾ ਹੋਊਗਾ ਤਾਂ ਕੀ ਦੇਖਦਾ ਹੋਊਗਾ ਇਹ ਕੰਮ ਵੀ ਬਾਬਾ ਸਾਹਿਬ ਨੇ ਕਰਾਇਆ ਵੀ ਉੱਥੇ ਬੇਅਦਬੀ ਹੋਈ ਹੈ ਜਦੋਂ ਚਿੱਟੇ ਨਾਲ ਜਵਾਕ ਸਰਿੰਜਾਂ ਲਾਉਂਦਾ ਦੇਖਦਾ ਹੋਊਗਾ ਉਦੋਂ ਵੀ ਦੇਖਦਾ ਹੋਊਗਾ ਮੇਰੇ ਸਾਲੇ ਨੇ ਕੀਤਾ ਇਹ ਕੰਮ ਉਹ ਨਹੀਂ ਮੰਡੀਆਂ ਬਾਦਲ ਸਾਹ ਨੇ ਪੜਾਈਆਂ ਜੁੱਧਰ ਮਰਜੀ ਚੱਲ ਜੋ ਬਾਦਲ ਸਾਹ ਓ ਯਾਰ ਪ੍ਰਾਣਾ ਦੱਸ ਕੋ ਬੜੀ ਮੁਸ਼ਕਲ ਨਾਲ ਥੋੜੀ ਤੋਂ ਖੜਾ ਛੜਾਇਆ ਲੋਕਾਂ ਨੇ ਬੱਸ ਕਰ ਯਾਰ ਉਹਨੂੰ ਆਪ ਨੂੰ ਨਹੀਂ ਪਤਾ ਲੱਗਦਾ ਮੈਂ ਕਹਿ ਕਹਿ ਕੀ ਗਿਆ ਕਈ ਵਾਰੀ ਐਂ ਕਹਿ ਜਾਂਦਾ ਉਹ ਪੰਜਾਬ ਚ ਨਸ਼ਾ ਕਾਲੀ ਦਾ ਲੈ ਕੇ ਆਏ ਓਏ ਨਹੀਂ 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 ਕਾਂਗਰਸ ਲੈ ਕੇ ਆਈ ਹੈ ਉਹ ਜਦੋਂ ਤੱਕ ਕਾਂਗਰਸ ਕਹਿੰਦਾ ਉਹ ਮੰਗਰ ਜਿਹੜੇ ਖੜੇ ਹੁੰਦੇ ਨੇ ਉਹਦੇ ਚੇਲੇ ਜੱਪਟੇ ਜਿ ਇਨੇ ਜਿ ਸਿਗਾਰਾ ਛੱਡ ਦਿੰਦੇ ਨੇ ਬੋਲ ਸੋਨਿਹਾਲ ਚਲੋ ਜੀ ਆ ਤਾਂ ਉਹਦੀ ਹਾਲਤ ਹੋਈ ਪਈ ਹੈ ਯਾਰ ਪਮਤਰੇ ਪਏ ਨੇ ਉਹ ਇੱਕ ਦੂਜੇ ਦੇ ਵਿੱਚ ਵਜਦੇ ਫਿਰਦੇ ਨੇ ਸੱਚ ਕਰਕੇ ਤੁਸੀਂ ਬਹੁਤ ਕੁੱਤਾ ਪਈਆਂ ਹੋਣੀਆਂ ਮੈਂ ਕਹਿੰਦਾ ਮੈਂ ਨਹੀਂ ਕਹਿੰਦਾ ਤੁਸੀਂ ਬਹੁਤ ਬੋਟਾ ਪਾਈਆਂ ਹੋਣੀਆਂ ਤੱਕੜੀ ਨੂੰ ਤੁਸੀਂ ਬਹੁਤ ਬੋਟਾ ਪਾਈਆਂ ਹੋਣੀਆਂ ਪੰਜੇ ਨੂੰ ਤੁਹਾਡਾ ਕਸੂਰ ਨਹੀਂ ਹੈਗਾ ਇੱਥੇ ਕੋਈ ਪਾਰਟੀ ਦੋਸੀ ਜਾਇ ਇਹਨੂੰ ਜਾਂ ਉਹਨੂੰ ਕਰੀਏ ਕੀ ਫਿਰ ਜਾਈਏ ਕਿ ਤੇਜਾ ਨਹੀਂ ਪਾਉਂਦੇ ਫਿਰ ਹੋਰ ਕੀ ਕਰੋਗੇ ਨਹੀਂ ਪਾਉਂਦੇ ਫਿਰ ਵੀ ਜਿੱਤ ਜੂ ਕੋਈ ਜੋ ਤੀਜਾ ਆਇਆ ਤਾਂ ਤੁਹਾਨੂੰ ਥੋੜਾ ਜਿਹਾ ਲੱਗਿਆ ਯਾਰ ਥੋੜਾ ਚੈੱਕ ਕਰਕੇ ਦੇਖੀਏ ਇਹਨਾਂ ਨੂੰ ਵੀ ਪਰ ਹੁਣ ਤੁਹਾਨੂੰ ਲੱਗਦਾ ਫਰਕ ਨਹੀਂ ਹਾਂ ਅਗੇ ਨਾਲ ਫਰਕ ਹੈ ਬਈ ਹੁਣ ਜੇ ਦੋੜਾ ਆਪਾਂ ਆਪਣੇ ਬਿਮਾਰ ਹੋ ਜੇ ਕੋਈ ਸ਼ਰੀਕੇ ਚ ਪਾਈ ਚਾਰੇ ਚ ਆਪਾਂ ਪਤਾ ਲੈਣ ਜਾਂਦੇ ਆ ਕਿਵੇਂ ਹੈ ਬਈ ਮੁੰਡਾ ਠੀਕ ਹੈ ਪੀਜੀਆਈ ਵਾਲੇ ਕਹਿੰਦੇ ਵੀ ਦੇਖਾਂਗੇ ਦੋ ਤਿੰਨ ਦਿਨ ਜੇ ਤਾਂ ਹੋ ਗਿਆ ਠੀਕ ਠੀਕ ਨਹੀਂ ਤਾਂ ਫਿਰ ਦਿੱਲੀ ਕਹਿੰਦੇ ਵੀ ਉੱਥੇ ਭੇਜਾਂਗੇ ਆਪਾਂ ਕਹਿੰਦੇ ਚੱਲ ਭਾਈ ਦਿੱਲੀ ਦੀ ਲੋੜ ਨਾ ਪਵੇ ਇੱਥੀ ਠੀਕ ਹੋ ਜੀ ਪਰਮਾਤਮਾ ਕਰੇ ਚਲੋ ਵਧੀਆ ਤੇ ਆਪਾਂ ਨਾਲ ਇੱਕ ਸਲਾਹ ਦੇ ਆਉਨੇ ਆ ਆ ਬੇਲਾ ਪਿੰਡ ਨਾਲੀ ਉੱਥੇ ਦਾ ਇੱਕ ਸਿਆਣਾ ਹੈ ਉਹ ਝਾੜਾ ਕਰਦਾ ਉਹ ਥੋੜਾ ਸਾਡੇ ਥੋੜਾ ਕਹਿੰਦੇ ਉਹਨੂੰ ਤੁਹਾਡੇ ਕੀ ਕਹਿੰਦੇ ਉਹ ਜਿਹੜਾ ਝਾੜਾ ਵੀ ਝਾੜਾ ਕਰਦਾ ਭਾਈ ਉਹ ਤੂੰ ਝਾੜਾ ਕਰਾ ਕੇ ਦੇਖ ਲਓ ਉਹਦੇ ਝਾੜੇ ਨਾਲ ਵੀ ਦੋ ਤਿੰਨ ਠੀਕ ਹੋ ਗਏ ਬਲਤੇ ਬਲਤੇਵ ਦਾ ਪੋਤਾ ਗਨਨਾਮ ਦਾ ਪਾਣਜਾ ਹਣਾ ਵਿਉਧ ਚਾੜੇ ਨਾਲ ਵੀ ਠੀਕ ਹੋ ਗਏ ਉਹ ਜਿਹੜਾ ਘਰ ਹੁਣ ਗਰੀ ਬਚਾਰਾ ਬਿਮਾਰੀ ਦਾ ਸ਼ਿਕਾਰ ਹੈ ਉਹ ਕਹਿੰਦੇ ਬਈ ਕਿਤੇ ਯਾਰ ਜਿੱਥੇ ਇੰਨੇ ਪੈਸੇ ਡਾਕਟਰਾਂ ਦੇ ਪੱਟ ਤੇ ਕਿਤੇ ਬੇਲੇ ਵਾਲੇ ਸਿਆਣੇ ਵਾਲਾ ਕਿਤੇ ਉਹੀ ਮਨ ਚ ਬਹਿਮ ਹੀ ਨਾ ਰਹਿ ਜੇ ਓਏ ਵੀ ਕਰਾ ਲੈਂਦੇ ਇਹ ਵੀ ਉੱਥੇ ਚਲੇ ਜਾਂਦੇ ਨੇ ਚਾੜਾ ਕਰਾ ਲੈਂਦੇ ਆਹੀ ਗੱਲ ਮੈਂ ਕਹਿੰਨਾ ਪੰਜਾਬ ਨਾਲ ਵੀ ਇਹੀ ਹੋਈ ਹੈ ਦੋ ਡਾਕਟਰ ਲਾਇਜ਼ ਕਰਦੇ ਰਹੇ ਹੁਣ ਤੱਕ 5 ਸਾਲ ਕਾਲੀ ਡਾਕਟਰ 5 ਸਾਲ ਕਾਂਗਰਸੀ ਡਾਕਟਰ ਫੇਰ ਫੇਰ ਕਾਲੀ ਡਾਕਟਰ ਫੇਰ ਫੇਰ ਕਾਂਗਰਸੀ ਡਾਕਟਰ ਮੈਂ ਹੁਣ ਤੁਹਾਨੂੰ ਇਹੀ ਕਹਿਣਾ ਹੁਣ ਝਾੜਾ ਜਿਹੜਾ ਕਰਾਇਆ ਹੈ ਨਾ ਇੱਥੇ ਰੱਖ ਲਿਓ ਸ਼ਹੀਦਾਂ ਦੀ ਧਰਤੀ ਹੈ ਇਹ ਤਾਂ ਬਰਕਤ ਵਾਲੀ ਧਰਤੀ ਇੱਥੇ ਆ ਕੇ ਤਾਂ ਕੋਈ ਭੁੱਖਾ ਹੀ ਨਹੀਂ ਮਰਦਾ ਪੰਜਾਬ ਭੁੱਖਾ ਕਿਵੇਂ ਮਰਨ ਲੱਗਾ ਤਾਂ ਇਹਨਾਂ ਨੇ ਪੰਜਾਬ ਨੂੰ ਛੱਡ ਕੇ ਕਿਉਂ ਜਾਣ ਲੱਗ ਗਏ ਅਸੀਂ ਸਾਡੇ ਮੁੰਡੇ ਕਿਉਂ ਜਾਣ ਬਾਹਰਲੇ ਮੁਲਕਾਂ ਚ ਇੰਨੀ ਸੋਹਣੀ ਧਰਤੀ ਇੰਨੇ ਕੀ ਮਿਹਨਤੀ ਕੌਮ ਹਰ ਕਿਸਮ ਦਾ ਮੌਸਮ ਫੇਰ ਵੀ ਭੱਜੀ ਜਾਂਦੇ ਆ ਇੰਨਾ ਕਰਕੇ ਇੰਨਾ ਕਰਕੇ ਇਹਨਾਂ ਦਾ ਕੋਈ ਗਿਆ ਬਾਹਰ ਇਹ ਆਪ ਸਾਰੇ ਇੱਥੇ ਨੇ ਲੁੱਟ ਲੁੱਟ ਕੇ ਪੰਜਾਬ ਦਾ ਉਹ ਮੈਨੂੰ ਕੋਈ ਕਹਿੰਦਾ ਗਿਰਜਾਂ ਕਿਉਂ ਖਤਮ ਹੋ ਗਈਆਂ ਪੰਜਾਬ ਚੋਂ ਗਿਰਜਾਂ ਮੈਂ ਗਿਰਜਾਂ ਸ਼ਰਮਣ ਵਾਲੀ ਚਲੀਆਂ ਗਈਆਂ ਜਿਹੜਾ ਕੰਮ ਸਾਡਾ ਸੀ ਉਹ ਤਾਂ ਲੀਡਰ ਕਰਨ ਲੱਗ ਗਏ ਖੂਨ ਨਿਚੋੜਨਾ ਹੁੰਦਾ ਖੂਨ ਹੀ ਪੀਣਾ ਹੁੰਦਾ ਹੱਡੀਆਂ ਚੋਂ ਉਹ ਤਾਂ ਮੈਂ ਕਿਹਾ ਲੀਡਰ ਕਰੀ ਜਾਂਦੇ ਨੇ ਉਹ ਬਣਾ ਲੈ ਕਿਤੇ ਕਿਤੇ ਕਦੇ ਕਿਤੇ ਕੋਈ ਨਹੀਂ ਸਭ ਨਿਕਲਣਗੇ ਸਭ ਦੀਆਂ ਕਾਗਜ਼ ਆਈ ਜਾਂਦੇ ਨੇ ਬਸ ਆਉਣ ਵਾਲੀਆਂ ਨੇ ਹਰੇਕ ਦੀਆਂ ਵਾਰੀਆਂ ਆ ਜਿਹੜੇ ਇੱਕ ਦਮ ਤੁਸੀਂ ਦੇਖੋ ਵੱਡਾ ਫੜਿਆ ਚਿੱਟੇ ਦਾ ਵਪਾਰੀ ਵੱਡਾ ਸਭ ਤੋਂ ਜਿਹਦਾ ਨਾਂ ਚਿੱਟੇ ਦਾ ਵੱਡਾ ਫੜਿਆ ਉਹਦੇ ਹੱਕ 'ਚ ਕੌਣ-ਕੌਣ ਆ ਗਏ ਕੈਪਟਨ ਅਮਰਿੰਦਰ ਉਹਦੇ ਹੱਕ 'ਚ ਆ ਗਏ ਆਥੋ ਡੇੜਾ ਚੰਨੀ ਉਹਦੇ ਹੱਕ 'ਚ ਆ ਗਏ ਜੀ ਬਿੱਟੂ ਉਹਦੇ ਹੱਕ 'ਚ ਆ ਗਏ ਜੀ ਜਾਖੜ ਉਹਦੇ ਹੱਕ 'ਚ ਆ ਗਏ ਜੀ ਕਿੰਨੇ ਰਲੇ ਹੋਏ ਨੇ ਯਾਰ ਦੱਸੋ ਪਹਿਲਾਂ ਕਹਿਆ ਸੀ ਬਾਜਬਾ ਉਹਦੇ ਹੱਕ ਚਾੜਿਆਈ ਪਹਿਲਾਂ ਕਹਿਆ ਸੀ ਗਾਲ ਘਰ ਸੱਪ ਪਾ ਕੇ ਉਹਨੂੰ ਧੂਕ ਲੈ ਕੇ ਜਾਵਾਂਗੇ ਜਿੱਦੇ ਫੜ ਲਿਆ ਕਹਿੰਦੇ ਬਹੁਤ ਲੋਕਤੰਤਰ ਦਾ ਕਾਣ ਹੋਇਆ ਅੱਛਾ ਮੈਂ ਕਹਾਂ ਜਿੱਦੇ ਮਾਵਾਂ ਦੇ ਪੁੱਤ ਮਰਦੇ ਸੀ ਉਹਦੇ ਤਾਂ ਤੁਹਾਨੂੰ ਯਾਦ ਨਹੀਂ ਆਇਆ ਲੋਕਤੰਤਰ ਅੱਜ ਲੋਕਤੰਤਰ ਯਾਦ ਆ ਗਿਆ ਤੁਹਾਨੂੰ ਕਹਿੰਦੇ ਉਹਨੂੰ ਸਰਾਣਾ ਨਹੀਂ ਦਿੰਦੇ ਉੱਥੇ ਮੈਂ ਕਹਿੰਦੀ ਨਾਰਮਲ ਕੈਦੀ ਕੈਦੀ ਨੂੰ ਜੋ ਮਿਲਦਾ ਮਿਲੂਗਾ ਨਹੀਂ ਹੈਗਾ ਸਰਾਣਾ ਉੱਥੇ ਗਾਰਲਿਕ ਬ੍ਰੈਡ ਤੇ ਪਾਸ ਤੇ ਮੰਗਦੇ ਉੱਥੇ ਉੱਥੇ ਬੈਂਗਣਾ ਦੀ ਤਰੀ ਮਿਲਦੀ ਹੈ ਮੈਂ ਤੁਹਾਨੂੰ ਦੱਸਾਂ ਹਾਂ ਕਰਤੂਤਾ ਕਰਨ ਤੋਂ ਪਹਿਲਾਂ ਸੋਚ ਲੈਣਾ ਚਾਹੀਦਾ ਸੀ ਮਿਲਦਾ ਕੀ ਕੀ ਹੈ ਉੱਥੇ ਪਹਿਲਾਂ ਚੈੱਕ ਕਰ ਲੈਂਦੇ ਇਸ ਕਰਕੇ ਕਿਸੇ ਨਾਲ ਕੋਈ ਰਹਿਮ ਨਹੀਂ ਕੀਤਾ ਜਾਊਗਾ ਕਿਸੇ ਤੇ ਕੋਈ ਤਰਸ ਨਹੀਂ ਕੀਤਾ ਜਾਊਗਾ ਜਿਨੇ ਪੰਜਾਬ ਦੀ ਜਵਾਨੀ ਨੂੰ ਖਤਮ ਕੀਤਾ ਪੰਜਾਬ ਦੀ ਜਵਾਨੀ ਨੂੰ ਬਰਬਾਦ ਕੀਤਾ ਮਾਮਾ ਦੀਆਂ ਚੁੰਨੀਆਂ ਚਿੱਟੇ ਰੰਗ ਦੇਆਂ ਕੀਤੀਆਂ ਚਿੱਟੇ ਰੰਗ ਦੇ ਸੱਥਰ ਬਿਛਾਏ ਆ ਆਪਦੇ ਘਰ ਪਾਲੇ ਵੱਡੇ ਵੱਡੇ ਉਥੇ ਦੀਪਮਾਲਾ ਹੁੰਦੀ ਆ ਐਂ ਦੀਪਮਾਲਾ ਨਹੀਂ ਹੋਣ ਦਿੰਦੇ ਤਾਂ ਫਿਰ ਜੀਸੀਬੀ ਵਾਲਾ ਪੰਜਾ ਚੱਲੂਗਾ ਫਿਰ ਉਥੇ ਐਂ ਨਹੀਂ ਚੱਲ ਸਕਦਾ ਉਹਨਾਂ ਦਾ